ਇਹਨਾਂ ਨੇ ਮੈਨੂੰ ਕਦੇ ਵੀ ਕੋਈ ਕੰਮ ਕਰਨ ਨੂੰ ਨਹੀਂ ਕਿਹਾ ਸੀਗਾ। ਅੱਜ ਜਦੋਂ ਘਰ ਦਾ ਗੁਜ਼ਾਰਾ ਨਹੀਂ ਹੋ ਰਿਹਾ ਬੱਚਿਆਂ ਦਾ, ਮੈਨੂੰ
ਤਾਂ ਦੇਖ ਸਕਦੇ ਹੋ ਇਹ ਪਰਿਵਾਰ ਦੇ ਹਾਲਾਤ ਜਿਹੜੇ ਨੇ ਉਹ ਇਸ ਟਾਈਮ ਬਹੁਤ ਮਾੜੇ ਹੋਏ ਪਏ ਨੇ ਤੇ ਮਦਦ ਦੀ ਲੋੜ ਹੈ। ਜਿੰਨੇ ਵੀ ਦਾਨੀ ਸੱਜਣ ਇਸ ਵੀਡੀਓ ਨੂੰ ਦੇਖ ਰਹੇ, ਇੱਕ ਸ਼ੇਅਰ ਨਾਲ ਕਿਸੇ ਦਾ ਪਰਿਵਾਰ ਬਚ ਸਕਦਾ ਕਿਸੇ।
ਵੀ ਜਿੰਨੀ ਵੀ ਸਾਡੇ ਤੋਂ ਸਹਾਇਤਾ ਹੋਊਗੀ, ਰਾਸ਼ਨ, ਕੱਪੜੇ ਜਾਂ ਜੋ ਵੀ ਸਾਡੇ ਤੋਂ ਸਰੂਗਾ, ਤਾਂ ਅਸੀਂ ਇਹਨਾਂ ਦੀ ਸਹਾਇਤਾ ਵੀਰੇ ਕਰਨ ਆਏ ਹਾਂ।
ਇਹ ਕਹਿੰਦੇ ਵੀ ਮਾਂ ਐਸ਼ ਕਰੋ ਤੁਸੀਂ ਆਪਦੇ ਘਰੇ। ਮੇਰੇ ਘਰ ਵਾਲਾ ਮੁੱਕ ਗਿਆ ਸੀਗਾ, ਇਹਨਾਂ ਨੇ ਮੇਰੇ ਮੈਨੂੰ ਕਦੇ ਯਾਦ ਨਹੀਂ ਆਉਣ ਦਿੱਤਾ, ਮੇਰੇ ਮੁੰਡੇ ਨੇ ਨਾ ਮੇਰੀ ਨੂੰਹ ਨੇ ਕਦੇ ਵੀ। ਇਹ ਨਹੀਂ ਹੈਗਾ ਵੀ ਮੈਂ ਉਹ ਕਹਿੰਦੀ ਆ, ਮੈਂ ਸਹੀ ਕਹਿੰਦੀ ਹੈਗੀ ਗੱਲ ਇਹ।
ਨਾ ਬਾਈ ਦਾ ਜਤਿੰਦਰ ਹੈ ਤੇ ਨੌਂ ਮਹੀਨੇ ਤੋਂ ਬੈੱਡ ਦੇ ਵਿੱਚ ਪਿਆ ਹੈ। ਉਸ ਦਾ ਕਾਰਨ ਇਹ ਹੈ ਕਿ ਰੀੜ੍ਹ ਦੀ ਹੱਡੀ ਦੇ ਵਿੱਚ ਸੱਟ ਲੱਗਦੀ ਹੈ ਤੇ ਉਸ
ਤਾਂ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਉਹ ਇਸ ਤਰ੍ਹਾਂ ਦੇ ਪਰਿਵਾਰਾਂ ਦੀ ਸਹਾਇਤਾ ਜ਼ਰੂਰ ਕਰਨ ਵੀਰੇ।
ਕੰਮ ਤੇ ਡਿੱਗ ਗਏ ਸੀਗੇ ਜੀ, ਸ਼ੀਸ਼ਾ ਪਾਉਂਦੇ ਸੀ, ਲੱਕੜ ਦਾ ਕੰਮ ਕਰਦੇ ਨੇ ਜੀ। ਉੱਥੋਂ ਇਹਨਾਂ ਦੇ ਢੂਈ ਤੇ ਸੱਟ ਵੱਜੀ, ਰੀੜ੍ਹ ਦੀ ਹੱਡੀ ਦਾ। ਮਤਲਬ ਕਿ ਮੇਰੇ ਭੈਣਾਂ ਭਾਈਆਂ ਨੇ ਰਲ ਕੇ ਇਲਾਜ ਕਰਵਾਤਾ ਜੀ।
ਕਦੇ ਬਹੁਤ ਔਖਾ ਲੱਗਦਾ ਜੀ, ਆਪਦੇ ਪੁੱਤ ਨੂੰ ਮੈਂ ਮੰਜੇ ਤੇ ਪਏ ਨੂੰ ਦੇਖ ਨਹੀਂ ਸਕਦੀ। ਬਹੁਤ ਔਖਾ ਲੱਗਦਾ ਮੈਨੂੰ, ਗੱਭਰੂ ਪੁੱਤ ਮੰਜੇ ਤੇ ਪਿਆ ਹੋਵੇ, ਮਾਂ ਪਿਓ ਦੀ ਕੋਈ ਜੂਨ ਨਹੀਂ ਹੁੰਦੀ। ਮੇਰਾ ਤਾਂ ਬਸ ਬਹੁਤ ਕਰਦੇ ਤੇ ਆਪਦੇ ਮੂੰਹ 'ਚ ਚੀਜ਼ ਕੱਢ ਕੇ ਮੈਨੂੰ ਦਿੰਦੇ ਤੇ।
ਨਹੀਂ ਕਰਦੀ ਹਾਂ ਜੀ, ਮੇਰੀ ਵੀ ਕੋਈ ਜ਼ਿਆਦਾ ਉਹ ਨਹੀਂ ਹੈਗੀ ਜੀ, ਪੰਜ ਪੰਜ ਹਜ਼ਾਰ ਰੁਪਇਆ ਤੇ ਮੈਂ ਕੰਮ ਕਰਦੀ ਹਾਂ ਜੀ।
ਅ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ F O P ਨਿਊਜ਼ ਤੇ ਮੈਂ ਪਰਮਦੀਪ ਰਾਣਾ। ਅੱਜ ਫੇਰ ਇੱਕ ਵੀਡੀਓ ਪਾ ਰਹੇ ਹਾਂ ਮਦਦ ਦੇ ਲਈ ਇਸ ਪਰਿਵਾਰ ਦੇ ਜੀ ਨੂੰ ਜਿਹੜੀ ਇੱਕ ਹਾਦਸਾ ਵਾਪਰਦਾ, ਐਕਸੀਡੈਂਟ ਹੁੰਦਾ ਹੈ ਤੇ ਆਪ ਹੀ ਘਰ ਦਾ ਗੁਜ਼ਾਰਾ ਚਲਾ ਰਿਹਾ ਸੀ। ਜਤਿੰਦਰ ਦੇ ਘਰ ਦੇ ਵਿੱਚ ਮੌਜੂਦ ਆ। ਨਾ ਬਾਈ ਦਾ ਜਤਿੰਦਰ ਹੈ ਤੇ ਨੌਂ ਮਹੀਨੇ ਤੋਂ ਬੈੱਡ ਦੇ ਵਿੱਚ ਪਿਆ ਹੈ। ਉਸ ਦਾ ਕਾਰਨ ਇਹ ਹੈ ਕਿ ਰੀੜ੍ਹ ਦੀ ਹੱਡੀ ਦੇ ਵਿੱਚ ਸੱਟ ਲੱਗਦੀ ਹੈ ਤੇ ਉਸ ਤੋਂ ਬਾਅਦ ਕੰਮ ਕਰਨ ਦੇ ਅ, ਕਹਿ ਸਕਦੇ ਹਾਂ ਵੀ ਕਾਬਲ ਨਹੀਂ ਰਹਿੰਦਾ ਬਾਈ, ਤੇ ਉਸ ਤੋਂ ਬਾਅਦ ਪਰਿਵਾਰ ਦਾ ਜੋ ਹਾਲ ਹੈ ਉਹ ਅੱਜ ਬੜਾ ਮਾੜਾ ਹਾਲ ਹੋਇਆ ਪਿਆ ਤੇ ਮਦਦ ਦੇ ਲਈ ਗੁਹਾਰ ਲਗਾ ਰਿਹਾ ਪਰਿਵਾਰ, ਤੇ ਨਾਲ ਹੀ ਸਮਾਜ ਸੇਵੀ ਸੰਸਥਾਵਾਂ ਨੇ ਜਿਹੜੀਆਂ ਉਹ ਪਰਿਵਾਰ ਤੱਕ ਪਹੁੰਚ ਵੀ ਕਰ ਰਹੀਆਂ ਨੇ। ਸਾਡੇ ਨਾਲ ਸੀਮਾ ਭਾਰਗਵ ਨੇ ਮੈਡਮ, ਗੱਲ ਕਰਦੇ ਹਾਂ ਵੀ ਕਿਸ ਤਰੀਕੇ ਦੇ ਨਾਲ ਮੈਡਮ ਨੂੰ ਪਤਾ ਲੱਗਦਾ ਤੇ ਕਿਵੇਂ ਪਹੁੰਚਦੇ ਹੋ। ਮੈਡਮ, ਅੱਜ ਪਹੁੰਚੇ ਹੋ ਤੁਸੀਂ, ਕਿਵੇਂ ਪਤਾ ਲੱਗਦਾ ਕਿ ਇਹ ਪਰਿਵਾਰ ਜਿਹੜਾ ਹੈ ਕਿਤੇ ਨਾ ਕਿਤੇ ਮਦਦ ਲਈ ਮੁਹਤਾਜ ਹੋਇਆ?
ਹਾਂਜੀ ਵੀਰੇ, ਸਾਨੂੰ ਇਹ ਗਗਨਦੀਪ ਨੇ ਮੈਡਮ, ਇਹਨਾਂ ਨੇ ਸਾਨੂੰ ਦੱਸਿਆ ਕਿ ਇੱਕ ਪਰਿਵਾਰ ਹੈ ਵੀ ਉਹਨੂੰ ਮਤਲਬ ਸਹਾਇਤਾ ਦੀ ਜ਼ਰੂਰਤ ਹੈਗੀ।
ਕਾਫੀ ਮਤਲਬ ਦਿੱਕਤ ਹੈ ਇਹਨਾਂ ਨੂੰ, ਰਾਸ਼ਨ ਵਗੈਰਾ ਦੀ, ਹਰ ਹਰ ਚੀਜ਼ ਦੀ ਦਿੱਕਤ ਆ ਰਹੀ ਹੈ। ਸਾਨੂੰ ਗਗਨ ਜੀਆਂ ਦੇ ਥਰੂ ਪਤਾ ਚੱਲਿਆ ਔਰ ਅਸੀਂ ਇੱਥੇ ਅੱਜ ਆਏ ਹਾਂ ਵੀਰੇ, ਵੀ ਜਿੰਨੀ ਵੀ ਸਾਡੇ ਤੋਂ ਸਹਾਇਤਾ ਹੋਊਗੀ, ਰਾਸ਼ਨ, ਕੱਪੜੇ ਜਾਂ ਜੋ ਵੀ ਸਾਡੇ ਤੋਂ ਸਰੂਗਾ, ਤਾਂ ਅਸੀਂ ਇਹਨਾਂ ਦੀ ਸਹਾਇਤਾ ਵੀਰੇ ਕਰਨ ਆਏ ਹਾਂ।
ਬਹੁਤ ਸਾਰੇ ਇਹੋ ਜਿਹੇ ਲੋਕ ਨੇ, ਤੁਸੀਂ ਅਕਸਰ ਜਾਣਦੇ ਵੀ ਹੋ, ਲੋਕਾਂ ਦੀ ਸੇਵਾ ਵੀ ਕਰਦੇ ਹੋ, ਤੇ ਲੱਗਦਾ ਨਹੀਂ ਵੀ ਮਤਲਬ ਜਿਹੜੇ ਸਮਾਜ ਸੇਵੀ ਕਹਾਉਂਦੇ ਨੇ, ਬੜੀ ਦੇਸ਼ਾਂ ਵਿਦੇਸ਼ਾਂ 'ਚ ਵੀ ਦਾਨੀ ਸੱਜਣ ਬੈਠੇ ਨੇ, ਲੱਗਦਾ ਨਹੀਂ ਇਹਨਾਂ ਤੱਕ ਪਹੁੰਚ ਕਰਨੀ ਚਾਹੀਦੀ ਪਰਿਵਾਰਾਂ?
ਹਾਂਜੀ ਵੀਰੇ, ਆਪਾਂ ਦੇਖੋ ਜਿਹੜੇ ਵੀ ਸਮਾਜ ਸੇਵੀ ਨੇ ਹਨਾ, ਉਹਨਾਂ ਨੂੰ ਦੇਖੋ ਕਰਦੇ ਆ ਸੇਵਾ ਉਹ, ਕੋਈ ਡਾਊਟ ਨਹੀਂ ਹੈਗਾ, ਪਰ ਥੋੜਾ ਜਿਹਾ ਜੇ ਲੋੜਵੰਦ ਪਰਿਵਾਰ ਦੀ ਕਿਸੇ ਦੀ ਸਹਾਇਤਾ ਕੀਤੀ ਜਾਵੇ, ਉਹ ਵਧੀਆ ਗੱਲ ਹੈ। ਦੇਖੋ ਆਪਾਂ ਸਾਰਿਆਂ ਨੂੰ ਵੀਰੇ, ਜੇ ਆਪਾਂ ਪੰਜਾਹ ਰੁਪਏ ਵੀ ਰੋਜ਼ ਦੇ ਐ ਜੇ ਦਸ ਬੰਦ, ਜਿਵੇਂ ਦਸ ਬੰਦ ਦੇ ਤੌਰ ਤੇ ਆਪਾਂ ਕੱਢ ਦਈਏ, ਤਾਂ ਇੱਕ ਪਰਿਵਾਰ ਦਾ ਚੁੱਲ੍ਹਾ ਬੜੀ ਆਸਾਨੀ ਨਾਲ ਚੱਲ ਸਕਦਾ ਹੈ, ਵੀ ਆਪਾਂ ਨੂੰ ਕੋਈ ਬਾਹਲਾ ਵੱਡਾ ਫਰਕ ਨਹੀਂ ਪੈਂਦਾ ਹੈਗਾ ਵੀਰੇ। ਵੀ ਸੰਸਥਾਵਾਂ ਦੇਖੋ ਜਿੱਥੇ ਇੰਨੇ ਇੰਨੇ ਪੈਸੇ ਆਪਾਂ ਮਤਲਬ ਕੀ ਆ ਖਰਚ ਕਰਦੇ ਆਂਗੇ ਹਨਾ, ਪਰ ਜਿੱਥੇ ਲੋੜ ਹੈ, ਇਹ ਪਰਿਵਾਰ ਹੈ ਤਾਂ ਇਹਨਾਂ ਨੂੰ ਜ਼ਰੂਰਤ ਹੈਗੀ ਹੈ, ਜੇ ਆਪਾਂ ਸੰਸਥਾਵਾਂ ਇੱਥੇ ਖਰਚ ਕਰਨ ਤਾਂ ਉਹ ਬਹੁਤ ਵਧੀਆ ਗੱਲ ਹੈ, ਬਹੁਤ ਮਤਲਬ ਚੰਗਾ ਉਪਰਾਲਾ ਹੋਏਗਾ ਵੀਰੇ। ਵੀ ਸਾਰੀਆਂ ਸੰਸਥਾਵਾਂ ਨੂੰ ਜਾਂ ਜਿੰਨੇ ਵੀ ਲੋਕ ਜਿੰਨੇ ਦਾ ਵਿੱਚ ਜਿਨ੍ਹਾਂ ਦਾ ਹੱਥ ਪੈਂਦਾ, ਪਰਮਾਤਮਾ ਨੇ ਕਿਰਪਾ ਕੀਤੀ ਹੋਈ ਹੈ, ਤਾਂ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਉਹ ਇਸ ਤਰ੍ਹਾਂ ਦੇ ਪਰਿਵਾਰਾਂ ਦੀ ਸਹਾਇਤਾ ਜ਼ਰੂਰ ਕਰਨ ਵੀਰੇ।
ਤਾਂ ਜਿਵੇਂ ਮੈਡਮ ਪਹੁੰਚੇ ਨੇ ਮਦਦ ਕਰਨ ਦੇ ਲਈ, ਤਾਂ ਹੋਰ ਵੀ ਦਾਨੀ ਸੱਜਣਾਂ ਨੂੰ ਅਪੀਲ ਆ, ਸਾਡੇ ਚੈਨਲ ਦੇ ਜ਼ਰੀਏ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਪਰਿਵਾਰਾਂ ਦੀ ਮਦਦ ਕਰਨ ਦੀ ਲੋੜ ਹੈ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਘਰ ਅਜਿਹੇ ਨੇ, ਬਹੁਤ ਸਾਰੇ ਪਰਿਵਾਰ ਇਹੋ ਜਿਹੇ ਨੇ ਜੋ ਦਾਨੀ ਸੱਜਣਾਂ ਦੀ ਉਡੀਕ ਕਰ ਰਹੇ ਨੇ। ਤਾਂ ਸਾਡੇ ਨਾਲ ਪਰਿਵਾਰਕ ਮੈਂਬਰ ਵੀ ਨੇ, ਗੱਲ ਕਰਦੇ ਹਾਂ। ਕੀ ਨਾਮ ਹੈ ਜੀ?
ਭੁਪਿੰਦਰ ਕੌਰ।
ਭੁਪਿੰਦਰ ਜੀ, ਕਿੰਨਾ ਸਮਾਂ ਹੋ ਗਿਆ ਤੇ ਕੀ ਹੋਇਆ ਸੀ ਸਾਰਾ ਉਸ ਦਿਨ?
ਇਹ ਜੀ ਕੰਮ ਤੇ ਡਿੱਗ ਗਏ ਸੀਗੇ ਜੀ, ਸ਼ੀਸ਼ਾ ਪਾਉਂਦੇ ਸੀ, ਲੱਕੜ ਦਾ ਕੰਮ ਕਰਦੇ ਨੇ ਜੀ।
ਅੱਛਾ ਜੀ। ਹੂੰ।
ਉੱਥੋਂ ਇਹਨਾਂ ਦੇ ਢੂਹੀ ਤੇ ਸੱਟ ਵੱਜੀ, ਰੀੜ੍ਹ ਦੀ ਹੱਡੀ ਦਾ, ਮਤਲਬ ਕਿ ਮੇਰੇ ਭੈਣਾਂ ਭਾਈਆਂ ਨੇ ਰਲ ਕੇ ਇਲਾਜ ਕਰਵਾਤਾ ਜੀ। ਵੀ ਹੁਣ ਇਹ ਕੰਮ ਤੋਂ ਸਮਰੱਥ ਨਹੀਂ ਜੀ, ਕਰ ਨਹੀਂ ਸਕਦੇ ਜੀ।
ਫਿਰ ਘਰ ਦਾ ਗੁਜ਼ਾਰਾ ਕਿਸ ਤਰੀਕੇ ਨਾਲ ਹੋ ਰਿਹਾ, ਕੌਣ ਕਰਦਾ ਘਰ ਦੇ ਵਿੱਚ ਕੰਮ ਕਾਰ?
ਬਸ ਮੈਂ ਹੀ ਕਰਦੀ ਹਾਂ ਜੀ, ਮੇਰੀ ਵੀ ਕੋਈ ਜ਼ਿਆਦਾ ਉਹ ਨਹੀਂ ਹੈਗੀ ਜੀ, ਪੰਜ ਪੰਜ ਹਜ਼ਾਰ ਰੁਪਇਆ ਤੇ ਮੈਂ ਕੰਮ ਕਰਦੀ ਹਾਂ ਜੀ।
ਅੱਜ ਕਿਵੇਂ ਲੱਗ ਰਿਹਾ, ਕਿਉਂਕਿ ਇੱਕ ਜਦੋਂ ਵਿਆਹ ਹੁੰਦਾ ਤਾਂ ਇੱਕ ਲੇਡੀਜ਼ ਦੇ ਸੁਪਨੇ ਹੁੰਦੇ ਨੇ ਵੀ ਉਸਦਾ ਘਰ ਵਾਲਾ ਉਸਦੇ ਸੁਪਨੇ ਪੂਰੇ ਕਰੂਗਾ। ਅੱਜ ਤੁਹਾਨੂੰ ਕਮਾਈ ਕਰਨੀ ਪੈ ਰਹੀ ਹੈ, ਤੁਹਾਨੂੰ ਕੰਮ ਕਰਕੇ ਇਹਨਾਂ ਦਾ ਇਲਾਜ ਕਰਨਾ ਪੈ ਰਿਹਾ।
ਔਖਾ ਬਹੁਤ ਲੱਗ ਰਿਹਾ ਜੀ, ਵੀ ਪਹਿਲਾਂ ਇਹਨਾਂ ਨੇ ਮੈਨੂੰ ਕਦੇ ਵੀ ਕੋਈ ਕੰਮ ਕਰਨ ਨੂੰ ਨਹੀਂ ਕਿਹਾ ਸੀਗਾ। ਅੱਜ ਜਦੋਂ ਘਰ ਦਾ ਗੁਜ਼ਾਰਾ ਨਹੀਂ ਹੋ ਰਿਹਾ ਬੱਚਿਆਂ ਦਾ ਮੈਨੂੰ।
ਤਾਂ ਦੇਖ ਸਕਦੇ ਹੋ ਇਹ ਪਰਿਵਾਰ ਦੇ ਹਾਲਾਤ ਜਿਹੜੇ ਨੇ ਉਹ ਇਸ ਟਾਈਮ ਬਹੁਤ ਮਾੜੇ ਹੋਏ ਪਏ ਨੇ ਤੇ ਮਦਦ ਦੀ ਲੋੜ ਹੈ। ਜਿੰਨੇ ਵੀ ਦਾਨੀ ਸੱਜਣ ਇਸ ਵੀਡੀਓ ਨੂੰ ਦੇਖ ਰਹੇ, ਇੱਕ ਸ਼ੇਅਰ ਨਾਲ ਕਿਸੇ ਦਾ ਪਰਿਵਾਰ ਬਚ ਸਕਦਾ, ਕਿਸੇ ਦਾ ਗੁਜ਼ਾਰਾ ਹੋ ਸਕਦਾ। ਤੁਹਾਡਾ ਇੱਕ ਸ਼ੇਅਰ, ਜਿੰਨੇ ਵੀ ਦੋਸਤ ਫੇਸਬੁੱਕ YouTube ਚਲਾਉਂਦੇ ਆ, ਤਾਂ ਇੱਕ ਸ਼ੇਅਰ ਦੇ ਨਾਲ ਤੁਸੀਂ ਕਿਸੇ ਜ਼ਿੰਦਗੀ ਨੂੰ ਬਚਾ ਸਕਦੇ ਹੋ। ਇਸ ਬਾਈ ਦੇ ਇਲਾਜ ਦੇ ਉੱਪਰ ਮੈਡਮ ਕਿੰਨਾ ਖਰਚਾ ਆ ਜਾਂਦਾ ਹੈ ਜਦੋਂ ਤੁਸੀਂ ਦਵਾਈ ਲੈਣ ਜਾਂਦੇ ਹੋ, ਕਿਸ ਤੋਂ ਇਲਾਜ ਚੱਲ ਰਿਹਾ ਹੈ?
ਹਾਂਜੀ, ਇਹਨਾਂ ਦਾ ਬਠਿੰਡੇ ਤੋਂ ਇਲਾਜ ਚੱਲਦਾ ਜੀ, ਤਿੰਨ ਹਜ਼ਾਰ ਦੀ ਮੈਡੀਸਨ ਆਉਂਦੀ ਹੈ ਜੀ ਮਹੀਨੇ ਦੀ ਇਹਨਾਂ ਦੀ।
ਹੂੰ।
ਬਸ।
ਤੇ ਬੱਚੇ ਕਿੰਨੇ ਨੇ ਤੁਹਾਡੇ?
ਮੇਰੇ ਜੀ ਦੋ ਬੇਟੀਆਂ ਨੇ ਜੀ, ਇੱਕ ਬੇਟਾ। ਬੇਟਾ ਮੇਰਾ ਨੌਂ ਸਾਲ ਦਾ, ਇੱਕ ਗੁੜੀਆ ਮੇਰੀ ਉਹ ਸੁਣ ਬੋਲ ਨਹੀਂ ਸਕਦੀ ਹੈਗੀ।
ਅੱਛਾ, ਬੱਚੇ ਪੜ੍ਹਦੇ ਆ ਸਕੂਲ 'ਚ ਜੀ ਫਿਰ?
ਹਾਂਜੀ, ਪੜ੍ਹਦੇ ਜੀ।
ਤੇ ਫੀਸ ਵਗੈਰਾ ਦਾ ਫਿਰ ਕਿਵੇਂ ਕਰਦੇ ਹੋ?
ਬਸ ਜੀ ਆਈਂ ਕੋਈ ਭੈਣ ਭਾਈਆਂ ਨੂੰ ਰਲ ਕੇ ਕਹਿ ਦਿੰਦੇ ਹਾਂ ਜੀ ਵੀ ਉਹ ਭਰ ਦਿੰਦੇ ਨੇ ਜੀ।
ਮੈਡਮ ਦੇ ਹਾਲ ਦੇਖ ਕੇ ਬੜਾ ਮਨ ਵੀ ਖਰਾਬ ਹੁੰਦਾ ਹੈ। ਤੁਸੀਂ ਤਾਂ ਆ ਗਏ ਹੋ, ਪਰ ਹੋਰ ਜਿੰਨੇ ਮਤਲਬ ਮਦਦ ਕਰਨ ਵਾਲੇ ਆ, ਉਹਨਾਂ ਨੂੰ ਕੀ ਕਹੋਗੇ?
ਵੀਰੇ ਮੈਂ ਤਾਂ ਸਾਰਿਆਂ ਨੂੰ ਬੇਨਤੀ ਦੇਖੋ ਪਹਿਲਾਂ ਵੀ ਕਰ ਚੁੱਕੀ ਹਾਂ, ਦੁਬਾਰਾ ਵੀ ਕਰਦੀ ਹਾਂ ਕਿ ਵੀ ਦੇਖੋ ਇਸ ਤਰ੍ਹਾਂ ਦੇ ਪਰਿਵਾਰਾਂ ਦੀ ਜ਼ਰੂਰ ਸਾਰ ਲੈਣੀ ਚਾਹੀਦੀ ਹੈ, ਵੀ ਇਹਨਾਂ ਦੀ ਸਹਾਇਤਾ ਆਪਾਂ ਕਰ ਸਕਦੇ ਹਾਂ, ਕੋਈ ਇੰਨਾ ਵੱਡਾ ਔਖਾ ਕੰਮ ਨਹੀਂ ਹੈਗਾ। ਇਹਨਾਂ ਦੀਆਂ ਕੋਈ ਜ਼ਿਆਦਾ ਲੋੜਾਂ ਨਹੀਂ ਹੁੰਦੀਆਂ ਵੀਰੇ, ਹਨਾ। ਬੇਸਿਕ ਲੋੜਾਂ ਜੀ ਆਪਾਂ ਕਹਿ ਸਕਦੇ ਹਾਂ ਉਹੀ ਹੁੰਦੀਆਂ ਵੀ ਜੇ ਆਪਾਂ ਬਸ ਥੋੜ੍ਹਾ ਜਿਹਾ ਵੀ ਧਿਆਨ ਹੀ ਨਹੀਂ ਦਿੰਦੇ, ਹਨਾ। ਧਿਆਨ ਦੀ ਕਮੀ ਕਰਕੇ ਵੀ ਆਪਾਂ ਮਤਲਬ ਇਹ ਲੋਕ ਇੰਨੇ ਕਸ਼ਟ ਭਰਿਆ ਜੀਵਨ ਦੇਖੋ ਗੁਜ਼ਾਰ ਰਹੇ ਨੇ। ਜੇ ਆਪਾਂ ਸਾਰੇ ਧਿਆਨ ਦੇਈਏ, ਸੰਸਥਾਵਾਂ ਵਾਲੇ ਦੇਈਏ ਜਾਂ ਆਮ ਲੋਕ ਵੀ ਦੇਈਏ, ਤਾਂ ਇਹਨਾਂ ਦਾ ਜੀਵਨ ਜਿਹੜਾ ਹੈਗਾ ਵੀਰੇ ਸੌਖਾ ਹੋ ਸਕਦਾ ਹੈਗਾ। ਤਾਂ ਇੱਕ ਮੈਂ ਹੋਰ ਗੱਲ ਕਹਿਣੀ ਆ ਵੀ ਇਹਨਾਂ ਦੇ ਬੱਚਿਆਂ ਦੀ ਜੋ ਫੀਸ ਹੈ, ਦੇਖੋ ਕਿਸੇ ਵੀ ਸਕੂਲ 'ਚ ਪੜ੍ਹਦੇ ਨੇਗੇ ਤਾਂ ਉਹਦੀ ਜ਼ਿੰਮੇਵਾਰੀ ਵੀਰੇ ਮੈਂ ਲੈਂਦੀ ਹੈਗੀ ਅਤੇ ਇਹਨਾਂ ਦੀ ਫੀਸ ਸਾਰੀ ਮੈਂ ਆਪਣੇ ਆਪ ਭਰਾਂਗੀ। ਤਾਂ ਹਰ ਮਹੀਨੇ ਦਾ ਰਾਸ਼ਨ ਅਸੀਂ ਪੱਕਾ ਹੀ ਇਹਨਾਂ ਨੂੰ ਦੇ ਕੇ ਜਾਇਆ ਕਰਾਂਗੇ ਅਤੇ ਜਿੰਨਾ ਵੀ ਸਾਡੇ ਤੋਂ ਹੋਊਗਾ ਵੀਰੇ, ਸਾਡੇ ਵੀਰ ਕਮਲਪ੍ਰੀਤ ਜੀ ਨੇਗੇ ਅਤੇ ਸਾਡੇ ਸੁਰਿੰਦਰ ਪ੍ਰਧਾਨ ਅੱਜ ਵੀਰ ਆਇਆ ਨਹੀਂ ਹੈਗਾ, ਤਾਂ ਸੁਰੇਸ਼ ਕੁਮਾਰ ਜੀ ਹੈਗੇ ਆ, ਤਾਂ ਅਸੀਂ ਸਾਰੇ ਮਿਲ ਕੇ ਵੀਰੇ ਇਹਨਾਂ ਦੀ ਸਹਾਇਤਾ ਹਰ ਮਹੀਨੇ ਕਰਿਆ ਕਰਾਂਗੇ ਅਤੇ ਜਿੰਨਾ ਵੀ ਸਾਡੇ ਤੋਂ ਪਰਮਾਤਮਾ ਦੇਖੋ ਕਰਵਾਊਗਾ ਤਾਂ ਅਸੀਂ ਜ਼ਰੂਰ ਕਰਾਂਗੇ ਵੀਰੇ।
ਤਾਂ ਅ, ਜਿਵੇਂ ਮੈਡਮ ਨੇ ਦੱਸਿਆ ਕਿ ਮਦਦ ਅਸੀਂ ਤਾਂ ਕਰ ਰਹੇ ਹਾਂ, ਪਰ ਹੋਰ ਵੀ ਜਿਹੜੇ ਦਾਨੀ ਸੱਜਣ ਨੇ ਉਹ ਮਦਦ ਕਰਨਾ ਚਾਹੁੰਦੇ ਆ, ਪਰਿਵਾਰ ਨਾਲ ਸੰਪਰਕ ਕਰ ਸਕਦੇ ਆ। ਨੰਬਰ ਤੁਹਾਨੂੰ ਸਕਰੀਨ ਤੇ ਸਾਂਝਾ ਕਰਾਂਗੇ। ਉਸ ਮਾਂ ਤੋਂ ਵੀ ਜਾਣ ਲੈਂਦੇ ਆ ਵੀ ਉਸ ਮਾਂ ਤੇ ਕੀ ਬੀਤਦੀ ਹੈ, ਜਿਸ ਮਾਂ ਦਾ ਪੁੱਤ ਅੱਜ ਬਿਸਤਰੇ ਤੇ ਪਿਆ ਤੇ ਇਲਾਜ ਦੀ ਉਡੀਕ ਕਰ ਰਿਹਾ। ਮਾਤਾ, ਕਿਵੇਂ ਲੱਗਦਾ, ਕਿੰਨਾ ਕੁ ਔਖਾ ਲੱਗਦਾ ਵੀ ਪੁੱਤ ਨੇ ਇਸ ਉਮਰ 'ਚ ਖਵਾਉਣਾ ਸੀ ਬਿਠਾ ਕੇ ਤੇ ਅੱਜ ਉਸ ਦੀ ਸੇਵਾ ਕਰਨੀ ਪੈ ਰਹੀ ਹੈ?
ਬਹੁਤ ਔਖਾ ਲੱਗਦਾ, ਬਹੁਤ ਔਖਾ ਲੱਗਦਾ ਜੀ। ਆਪਦੇ ਪੁੱਤ ਨੂੰ ਮੈਂ ਮੰਜੇ ਤੇ ਪਏ ਨੂੰ ਦੇਖ ਨਹੀਂ ਸਕਦੀ। ਬਹੁਤ ਔਖਾ ਲੱਗਦਾ ਮੈਨੂੰ, ਗੱਭਰੂ ਪੁੱਤ ਮੰਜੇ ਤੇ ਪਿਆ ਹੋਵੇ। ਮਾਂ ਪਿਓ ਦੀ ਕੋਈ ਜੂਨ ਨਹੀਂ ਹੁੰਦੀ। ਮੇਰਾ ਤਾਂ ਬਸ ਬਹੁਤ ਕਰਦੇ ਤੇ ਆਪਦੇ ਮੂੰਹ ਚੋਂ ਚੀਜ਼ ਕੱਢ ਕੇ ਮੈਨੂੰ ਦਿੰਦੇ ਤੇ।
ਜਦੋਂ ਠੀਕ ਸੀ ਉਦੋਂ ਕੀ ਕਹਿੰਦੇ ਹੁੰਦੇ ਸੀ?
ਬਈ ਇਹ ਕਹਿੰਦੇ ਵੀ ਮਾਂ ਐਸ਼ ਕਰੋ ਤੁਸੀਂ ਆਪਦੇ ਘਰੇ। ਮੇਰੇ ਘਰ ਵਾਲਾ ਮੁੱਕ ਗਿਆ ਸੀਗਾ, ਇਹਨਾਂ ਨੇ ਮੇਰੇ ਮੈਨੂੰ ਕਦੇ ਯਾਦ ਨਹੀਂ ਆਉਣ ਦਿੱਤਾ, ਮੇਰੇ ਮੁੰਡੇ ਨੇ ਨਾ ਮੇਰੀ ਨੂੰਹ ਨੇ ਕਦੇ ਵੀ। ਇਹ ਨਹੀਂ ਹੈਗਾ ਵੀ ਮੈਂ ਉਹ ਕਹਿੰਦੀ ਆ, ਮੈਂ ਸਹੀ ਕਹਿੰਦੀ ਹੈਗੀ ਗੱਲ ਇਹ।
ਅੱਛਾ, ਵਿਦੇਸ਼ਾਂ 'ਚ ਜਾਂ ਆਪਣੇ ਵੀ ਦਾਨੀ ਸੱਜਣ ਬਹੁਤ ਨੇ, ਕੀ ਅ, ਕਹਿਣਾ ਚਾਹੋਗੇ ਉਹਨਾਂ ਨੂੰ?
ਵੀ ਵੀ ਆਹੀ ਸਾਡੀ ਬੇਨਤੀ ਹੱਥ ਬੰਨ੍ਹ ਕੇ ਵੀ ਮੇਰੇ ਜਵਾਕ ਸਾਡੀ ਮਦਦ ਕਰਨ, ਮੇਰਾ ਜਵਾਕ ਮੰਜੇ 'ਚ ਉੱਠ ਖੜੇ।
ਮੈਡਮ ਵੀ ਆਏ ਨੇ ਅੱਜ, ਕਿਵੇਂ ਕੀ ਕਹਿਣਾ ਚਾਹੋਗੇ ਇਹਨਾਂ ਲਈ ਵੀ, ਕਿਉਂਕਿ ਇਹਨਾਂ ਨੇ ਵੀ ਅ, ਫੀਸ ਦਾ ਜਿਹੜਾ ਅ, ਕਿਹਾ ਵੀ ਫੀਸ ਵੀ ਮੈਂ ਭਰੂੰਗੀ ਤੇ ਰਾਸ਼ਨ ਦਾ ਵੀ ਅਸੀਂ ਕਰਾਂਗੇ।
ਹਾਂਜੀ, ਫਿਰ ਸ਼ਾਬਾਸ਼ ਇਹਨਾਂ ਦੇ, ਇਹਨਾਂ ਨੂੰ। ਆਹ ਜਿਹੜੀ ਉਹ ਗਗਨ ਗੁੜੀ ਹੈਗੀ, ਇਹ ਵੀ ਮੈਨੂੰ ਸ਼ੁਰੂ ਤੋਂ ਵਿਚਾਰੇ ਜਾਣਦੇ ਹੈਗੇ, ਇਹ ਵੀ ਸਾਡੀ ਬਹੁਤ ਮਦਦ ਕਰੀ ਹੈ ਇਹਨਾਂ ਨੇ ਸ਼ੁਰੂ ਤੋਂ ਹੀ ਲਾ ਕੇ। ਇਹ ਵਿਚਾਰੇ ਆਏ ਹੋ ਸਾਰੇ ਭੈਣ ਭਾਈ ਮੇਰੇ ਪੁੱਤ ਹੀ ਹੋਗੇ ਮੇਰੇ ਸਮਝ ਤੁਸੀਂ ਸਾਰੇ ਧੀਆਂ ਪੁੱਤ, ਵੀ ਤੁਸੀਂ ਮੇਰੀ ਬਹੁਤ ਮਦਦ ਕਰ ਰਹੇ ਹੋਗੇ। ਮੈਨੂੰ ਬਹੁਤ ਉਹ ਹੋ ਗਿਆ, ਮੇਰਾ ਦੁੱਖ ਅੱਧਾ ਹੋ ਗਿਆ।
ਤਾਂ ਦੋਸਤੋ, ਤੁਸੀਂ ਇਹ ਵੀਡੀਓ ਸ਼ੇਅਰ ਕਰਨੀ ਹੈ ਮਦਦ ਦੇ ਲਈ, ਕਿਉਂਕਿ ਅਸੀਂ ਇਹ ਵੀਡੀਓ ਇਸ ਕਰਕੇ ਬਣਾ ਰਹੇ ਹਾਂ ਕਿ ਜਿੰਨੇ ਵੀ ਦਾਨੀ ਸੱਜਣ ਨੇ, ਦੇਖਣ ਵਾਲੇ ਨੇ, ਤੁਹਾਡੇ ਇੱਕ ਸ਼ੇਅਰ ਨਾਲ ਇਸ ਪਰਿਵਾਰ ਦਾ ਭਲਾ ਹੋ ਸਕਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਸੰਸਥਾਵਾਂ ਪਰਿਵਾਰ ਤੱਕ ਪਹੁੰਚ ਕਰਦੀਆਂ ਨੇ, ਤਾਂ ਦੋਸਤੋ ਹੋਰ ਵੀ ਮਦਦ ਦੀ ਲੋੜ ਹੈ, ਇਲਾਜ ਦੀ ਵੀ ਲੋੜ ਹੈ। ਜਿੱਥੇ ਅ, ਮੈਡਮ ਸੀਮਾ ਭਾਰਗਵ ਨੇ ਫੀਸ ਦਾ ਜਿੰਮਾ ਲਿਆ, ਰਾਸ਼ਨ ਦਾ ਜਿੰਮਾ ਲਿਆ, ਤਾਂ ਹੋਰ ਵੀ ਬਹੁਤ ਸਾਰੀਆਂ ਸਹੂਲਤਾਂ ਦੀ ਲੋੜ ਹੈ ਪਰਿਵਾਰ ਨੂੰ, ਇਲਾਜ ਦੀ ਲੋੜ ਹੈ। ਤਾਂ ਦੋਸਤੋ, ਵੀਡੀਓ ਸ਼ੇਅਰ ਕਰਨੀ ਹੈ ਤੇ ਇਸ ਪਰਿਵਾਰ ਦੀ ਵੀਡੀਓ ਉਹਨਾਂ ਲੋਕਾਂ ਤੱਕ ਪਹੁੰਚਾ ਦਈਏ ਜਿਹੜੇ ਲੋਕ ਦਸਵੰਧ ਕੱਢਦੇ ਨੇ ਜਾਂ ਮਤਲਬ ਗਰੀਬਾਂ ਦੀ ਮਦਦ ਕਰਦੇ ਨੇ ਜਾਂ ਲੋਕਾਂ ਦੀ ਸੇਵਾ ਕਰਦੇ ਨੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।